Morning guys, welcome to new vlog. आज का व्लॉग स्टार्ट कर रहा हूँ गाइस। दस ग्यारह बज गए, पूरे ग्यारह बज गए। ਦੇਖ ਲਓ, ਪਿੱਛੇ ਟਾਈਮ ਦਿਖਦਾ ਹੋਣਾ, ਗਿਆਰਾਂ ਵੱਜ ਗਏ, ਦਸ ਉਨਾਹਠ ਹੋ ਗਏ, ਮਾਰਨਿੰਗ ਗਿਆਰਾਂ ਹੀ ਵੱਜ ਗਏ। ਤੇ ਵਲੌਗ ਸਟਾਰਟ ਕਰ ਲਿਆ ਗਾਇਸ ਆਪਾਂ ਫਿਰ। ਤੇ ਅੱਜ ਹੈਗੀ ਆਪਾਂ ਨੂੰ ਸਕੂਲੋਂ ਛੁੱਟੀ, ਤੁਹਾਨੂੰ ਪਤਾ ਹੀ ਹੈ ਅੱਜ ਕਿਉਂ ਹੈਗੀ। ਅੱਜ ਮੰਗਲਵਾਰ ਹੈ ਤੇ ਅੱਜ ਹੈਗਾ ਸ਼ਹੀਦੀ ਦਿਹਾੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ, ਤੇ ਸਾਰੀ ਸੰਗਤ ਗਈ ਹੋਈ ਆ ਅੱਜ ਗੁਰਦੁਆਰੇ ਉੱਥੇ ਇੱਕ ਦਿੱਲੀ ਚਾਂਦਨੀ ਚੌਂਕ ਤੇ ਆਨੰਦਪੁਰ। ਬਾਕੀ ਅਸੀਂ ਕੋਈ ਨਹੀਂ ਗਿਆ ਗਾਇਸ, ਸਕੂਲੇ ਗਏ ਹੋਏ ਸਾਂ। ਤੇ ਫਿਰ ਜਾਵਾਂਗੇ ਕਿਸੇ ਦਿਨ, ਹੁਣ ਖਰੀ ਸਰਹੰਦ ਜਾਵਾਂਗੇ। ਤੇ ਹੁਣ ਮੈਂ ਜਾਨ ਫਿਲਹਾਲ ਹਰੀ ਦਾਦੀ ਨੂੰ ਛੱਡਣ ਚੱਲਾਂ ਇੱਥੇ ਪਾਲੀ ਵਾਲੇ, ਨਾਨਕੇ ਗਏ ਮੇਰੇ, ਬਾਕੀ ਉੱਥੇ ਇੰਦਰੀ ਦਾਦੀ ਹੋਰੀ ਮੇਰੇ ਆਪਣੇ ਰਿਸ਼ਤੇਦਾਰ ਨੇ ਉੱਥੇ, ਤੇ ਉਹ ਕੋਈ ਮਤਲਬ ਰਿਸ਼ਤੇਦਾਰ ਗਏ ਨੇ, ਉਹਨਾਂ ਚੋਂ ਕੁਝ ਢਿੱਲੇ ਢੁੱਲੇ ਹੋਏ ਨੇ ਤੇ ਤਾਂ ਕਰ ਢਿੱਲਾ ਢਿੱਲਾ ਹੋਇਆ ਕੋਈ, ਤੇ ਪਤਾ ਪਤਾ ਲੈਣ ਜਾਊ ਮੇਰੀ ਦਾਦੀ ਤੇ ਮੈਂ ਛੱਡਣ ਜਾਵਾਂਗਾ। ਚਾਹ ਜੋ ਬਣਦੀ ਵੀ ਫਿਰ ਪੀ ਪੂ ਜਾਵਣ ਦੇ। ਬਾਕੀ ਤਾਂ ਗਾਇਸ ਹੁਣ ਪਰਨਾ ਬੰਨ੍ਹਣਾ, ਹੁਣ ਨੌ ਵਜੇ ਉੱਠਾਂ ਮੈਂ, ਫਿਰ ਚੱਲਾਂਗਾ ਤਾਂ ਛੱਡਣ ਮੈਂ ਜਾਊਂਗਾ। ਤੇ ਚਾਬੀ ਲੱਭਣਾ ਇੱਥੇ ਫਰਿੱਜ ਤੇ ਚਾਬੀ ਵੀ ਲੱਭ ਗਈ ਆਪਾਂ ਨੂੰ ਆ ਪਈ। ਚੱਲਣਾ ਫਿਰ ਮੈਂ। ਤੇ ਇੱਥੇ ਬਾਹਰ ਖੜੀ ਆਪਣੀ K T M, ਕਰਨਾ ਸਟਾਰਟ K T M meaning scooty. ਤੇ ਗੇਟ ਖੁੱਲ੍ਹਾ ਪਿਆ, ਕਰਨਾ ਫਿਰ। ਸੌਰੀ, ਮੈਂ ਮੋਬਾਈਲ ਲੈ ਜਾਣਾ ਸੀ ਗਾਇਸ, ਕਿਆਂ ਤਾਂ ਉੱਥੇ ਰੋ ਅੱਡੇ ਤੱਕ ਅੱਪੜਾਂ ਤਾਂ ਇੱਥੇ ਨਹੀਂ, ਮਤਲਬ ਮੋੜ ਤੱਕ ਅੱਪੜਾਂ ਉੱਥੇ, ਤੇ ਮੈਨੂੰ ਪਤਾ ਲੱਗਾ ਮੈਂ ਮੋਬਾਈਲ ਹੀ ਕੋਈ ਨਹੀਂ ਲਿਆਂਦਾ ਨਾਲ, ਕੈਮਰੇ ਤੇ ਸ਼ੂਟ ਕਰਨਾ ਹੁੰਦਾ ਸੀ ਤੇ ਮੋਬਾਈਲ ਹੀ ਘਰੇ ਰਹਿ ਗਿਆ। ਤੇ ਹੁਣ ਟਾਈਮ ਵੇਖੋ, ਗਿਆਰਾਂ ਵੱਜ ਕੇ ਅਠਵੰਜਾ ਮਿੰਟ ਹੋ ਗਿਆ ਤੇ ਦਾਦੀ ਨੂੰ ਛੱਡ ਆਇਆ। ਤੇ ਹੁਣ ਫੋ ਬੈਟਰੀ ਬੜੀ ਘੱਟ ਹੋ ਗਈ, ਤੇਤੀ ਪਰਸੈਂਟ ਬੈਟਰੀ, ਚਾਰਜ ਲਾਉਣਾ ਫੋਨ ਮੈਂ ਚਲਾਉਣਾ। ਤੇ ਫੋਨ ਲਾਉਣਾ ਚਾਰਜ ਹੁਣ ਚਾਰਜ ਤੇ ਫਿਰ ਬੈਟਰੀ ਹੋਣ ਤੋਂ ਬਾਅਦ ਆਪਾਂ ਮਿਲਣੇ। ਗਾਇਸ, ਬੈਟਰੀ ਬੂਟਰੀ ਹੋ ਗਈ ਚਾਰਜ ਤੇ ਟਾਈਮ ਵੇਖੋ ਚਾਰ ਵੱਜ ਕੇ ਤਰਵੰਜਾ ਮਿੰਟ ਹੁੰਦੇ ਪਏ ਤੇ ਬੈਟਰੀ ਹੋਣ ਲੱਗੀ ਇਕਿਆਸੀ। ਵਾਹਵਾ ਚਿਰ ਪਹਿਲਾਂ ਵੇਂਹਦੇ ਰਹੇ ਮੁੰਦਰਾ ਤੈਨੂੰ ਕਾਟ ਗਈ। ਤੇ ਹੁਣ ਮੈਂ ਚੱਲਾਂ ਸਕੂਟਰੀ ਝੂਟੇ ਲੈਣ ਤੇ ਆਈ ਖੜੀ ਸਕੂਟਰੀ। ਗਾਇਸ, ਸਕੂਟਰੀ ਗਈ ਪਹਿਲੇ ਗੇਅਰ ਤੇ। ਕਿਲੋਮੀਟਰ ਵੇਖਾਂ ਗਾਇਸ ਕਿੰਨੇ ਕਿਲੋਮੀਟਰ ਚੱਲ ਗਈ। ਪਹਿਲਾਂ ਕੀਤੀ ਬੰਦ, ਹੁਣ ਸਟਾਰਟ ਕੀਤੀ। ਨੌ ਸੌ ਅੱਸੀ ਕਿਲੋਮੀਟਰ ਚੱਲ ਗਈ। ਤੇ ਚਲਾਣਾ ਗਾਇਸ ਮੇਰਾ ਆਪ ਚੱਲਣ ਵਾਲਾ ਸਿਸਟਮ ਹੀ ਕੋਈ ਨਹੀਂ। ਫੋਨ ਕਿੱਥੇ ਟਿਕਾਵਾਂ ਗਾਇਸ ਇੱਥੇ?
ਟਿਕ ਜਾਏਗਾ ਗਾਇਸ? ਮੈਨੂੰ ਨੀ ਲੱਗਦਾ ਟਿਕੇਗਾ। ਹੂੰ ਟਿਕਣਾ ਚਲੂ ਤੇ ਕਿਵੇਂ ਨਾ ਕਿਵੇਂ ਹੱਥ ਲੈਂਦੀ ਹੈ ਇੱਥੋਂ। ਤੂੰ ਗਾਇ ਮੋਬਾਈਲ ਹੀ ਨਹੀਂ ਪਕਾਈ ਸੀ ਮੈਂ ਪਕੜੀ ਨਾ। ਦੇ ਮੱਟੀ ਮੱਟੀ ਚੱਲਦੀ ਤਾਂ ਠੀਕ ਹੀ ਗਾਇਸ। ਦੋ ਤੇ ਕੀ ਹਜੇ ਤਾਂ ਇੱਕ ਹੱਥ ਨਾਲ ਫੜੀ ਖੜਾ, ਐਵੇਂ ਨਹੀਂ ਪਕੜੀ। ਗੱਡੀ ਚਲਾਉਣਾ ਫਿਰ ਐਵੇਂ ਮੈਂ ਪੰਗੇ ਲੈਣਾ, ਫਿਰ ਤੁਹਾਨੂੰ ਬਾਅਦ ਚ ਮਿਲਾਂਗਾ। ਕੱਟੀ ਤੇ ਆ ਖੜਾ ਮੱਝ ਤੇ ਉਹ ਪਰਾਂ ਕੀ ਪਰ ਜੋ ਵੀ ਹੈ। ਆ boxing ਹੈਗੀ ਇੱਥੇ, boxing ਕਰਨੇ ਆ ਤੇ ਬੇਲੀ ਨੂੰ ਕੈਮਰਾ ਫੜਾਣਾ। ਗਾਇਸ ਆ ਬੋਕ ਵੇਖ ਲਓ, ਗੱਟਾ ਹੈਗਾ, ਇਹਦੇ ਨਾਲ boxing ਖੇਡੂ। ਇਹ ਹਾਂ ਗਾਇਸ, ਮੱਕ ਬੜੀ ਵਾਈ ਹਾਂ। ਗਾਇਸ, ਲੱਤ ਲਾਣਾ ਇਹ ਦੇਖੋ ਇਹ ਆ ਫਾਈਵ ਮਿੰਟ ਕਾਰ ਗੜਾ ਤੇ ਇੱਥੇ boxing ਖੇਡ ਸਕਦੇ। ਦਸ ਰੁਪਏ ਸਵਾਰੀ ਏ, ਦਸ ਰੁਪਏ ਟਿਕਟ। ਤੇ ਨਹੀਂ ਤਾਂ ਕੁੱਟੋ ਜੋ ਮਰਜ਼ੀ ਭਾਵੇਂ ਮੱਕ ਲਾ ਜਾਂ ਨਹੀਂ ਦੀ ਪੁੰਟ ਤੇ ਫੜ ਦੇ, ਫੜ ਫੜ ਤੇ ਕੁੱਟੋ। ਨਹੀਂ ਬਾ ਮੈਂ ਤਾਂ ਕੁੱਟਣ ਖੇਡਣ ਲੱਗਾ ਹਣਾ। ਦਸ ਰੁਪਏ ਫੜ ਤੇ ਪੂਰਾ ਸਵਾਦ ਲੈਣਾ ਗਾਇਸ। ਗਾਇਸ ਰਾਤ ਫਿਰ ਬਾਕੀ ਗਾਇਸ ਆ ਜਾਵੇ ਤੁਸੀਂ ਤੇ ਮਿਲਣੇ ਆਪਾਂ ਬਾਅਦ ਚ, ਠੀਕ ਹੈ। ਗਾਇਸ boxing ਬੁਕਸਿੰਗ ਕਰਤੇ ਆਪਾਂ ਆ ਗਏ ਘਰੇ। ਟਾਈਮ ਵੇਖੋ ਨੌ ਵੱਜ ਕੇ ਚਾਰ ਮਿੰਟ ਹੁੰਦੇ ਪਏ ਨੇ। ਤੇ ਤੁਹਾਨੂੰ ਬਾਕੀ ਗੱਲ ਦੱਸ ਦੇਵਾਂ, ਸਕੂਟਰੀ ਤੋਂ ਸਿੱਧਾ ਮੇਰਾ ਕੈਮਰਾ ਗਿਆ ਚਲੋ ਅਸੀਂ ਉਹੀ ਕੱਟੀ ਤੇ। ਤੇ ਬਾਕੀ ਤੁਹਾਨੂੰ ਗੱਲ ਦੱਸ ਦੇਵਾਂ ਗਾਇਸ ਇੱਕ ਹੋਰ ਗੱਲ, ਉਹ ਮੈਂ ਵੀਡੀਓ ਬਣਾਈ ਸੀ ਤੇ ਉੱਥੋਂ ਮੇਰੇ ਕੋਲ ਪਤਾ ਨਹੀਂ ਕਿੰਨੇ ਮੇਰੇ ਬੇਲੀ ਨੇ ਕੱਟ ਕਰਤੀ, ਤਾਂ ਕਰਕੇ ਤੇ ਇਵੇਂ ਨਾ ਸਮਝ ਲੈ ਪਿਆ ਵੀ ਉਹਨੇ ਕੁਝ ਬੋਲਾ ਕੋਈ ਨਹੀਂ। ਬਾਈ ਗਾਇਸ ਸਿੱਧਾ ਮੈਂ ਗਿਆ ਚਲੋ ਉੱਥੋਂ ਤੇ ਮੈਂ ਇਹ ਵੀ ਬੋਲਿਆ ਵੀ ਮੈਂ ਇੱਥੇ ਆ ਗਿਆ। ਤੇ ਤੁਸੀਂ ਸੋਚਦੇ ਹੋਣੇ ਜੇ ਵੀ ਸਿੱਧਾ ਇਹ ਬੋਲ ਪਿਆ ਵੀ ਆਹ ਕੱਟੀ ਤੇ ਆ ਮੱਝ ਗਾ। ਬਾਕੀ ਗਾਇਸ ਤੁਸੀਂ ਵੀਡੀਓ ਵੇਖ ਲੈਣੀ ਹੈ। ਤੇ ਟਾਈਮ ਬੜਾ ਹੋ ਗਿਆ ਵਾ, ਨਿੰਦਰ ਨੁੰਦਰ ਆਈ ਖੜੀ ਏ। ਬਾਕੀ ਨਿੰਦਰ ਤਾਂ ਕੋਈ ਨਹੀਂ ਆਈ ਖੜੀ ਗਾਇਸ, ਐਵੇਂ ਕਰਦਾ ਪਿਆ। ਤੇ ਟਾਈਮ ਵਾਹਵਾ ਹੋ ਗਿਆ ਪਾ ਗਾਇਸ। ਤੇ ਫਿਰ ਆਪਾਂ ਐਵੇਂ ਬਾਹਰ ਟੀ ਐਲ ਸੀ ਡੀ ਲੱਗੀ ਹੋਵੇ ਨੇ, ਮੂਵੀ ਚੱਲੀ ਖੜੀ ਏ। ਤੇ ਹੁਣ ਮੈਂ ਵੀ ਫਿਰ ਵਲੌਗ ਨੂੰ ਕਰਨਾ ਐਂਡ। ਤੇ ਗਾਇਸ ਫਿਰ ਇਹ ਵਲੌਗ ਨੂੰ ਕਰਨਾ ਹੁਣ ਮੈਂ ਐਂਡ। ਮਿਲਣਾ ਕੱਲ੍ਹ ਦੀ ਨਵੀਂ ਵੀਡੀਓ ਵਿੱਚ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਫਿਰ ਲਾਈਕ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਆਪਣੇ ਚੈਨਲ ਤੇ ਜਿਹੜੇ ਨਵੇਂ ਆਏ ਨੇ ਉਹ ਵੀ ਸਬਸਕ੍ਰਾਈਬ ਕਰ ਲਾਈਕ ਕਰ ਲੈਣ। ਤੇ ਫਿਰ ਆਪਾਂ ਨਵੀਂ ਵੀਡੀਓ ਵਿੱਚ ਮਿਲਾਂਗੇ ਕੱਲ੍ਹ। ਤੇ ਹੁਣ ਤਾਂ ਨਿੰਦਰ ਨੁੰਦਰ ਵੀ ਆਈ ਖੜੀ ਹੋਣੀ ਹੈ ਸਾਰਿਆਂ ਨੂੰ, ਤੁਸੀਂ ਸੌਂ ਜਾਓ, ਗੁੱਡ ਨਾਈਟ।